ਤੇ ਇਸੇ ਦਰਮਿਆਨ ਵੱਡੀ ਖਬਰ ਆ ਰਹੀ ਹੈ, Adampur ਤੋਂ congress ਦੇ ਵਿਧਾਇਕ ਦੇ ਖਿਲਾਫ FIR ਦਰਜ ਕਰ ਲਈ ਗਈ ਹੈ। MLA Sukhwinder Singh Kotli ਨੇ ਉਹਨਾਂ ਸਮੇਤ 150 ਹੋਰ ਲੋਕਾਂ ਖਿਲਾਫ ਪਰਚਾ ਦਰਜ ਕਰ ਲਿਆ ਗਿਆ। ਦਰਅਸਲ CNG plant ਖਿਲਾਫ ਹਾਈਵੇ ਜਾਮ ਕਰਕੇ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਕਰਕੇ ਇਹ ਪਰਚਾ ਕੀਤਾ ਗਿਆ ਹੈ। Adampur ਤੋਂ congress ਦੇ ਵਿਧਾਇਕ ਨੇ ਸੁਖਵਿੰਦਰ ਕੋਟਲੀ, ਜਿਨ੍ਹਾਂ ਦੇ ਖਿਲਾਫ ਇਹ FIR ਦਰਜ ਕੀਤੀ ਗਈ ਹੈ। Adampur ਤੋਂ congress ਦੇ ਵਿਧਾਇਕ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ। ਇਹੀ ਨਹੀਂ, MLA Sukhwinder Kotli ਦੇ ਨਾਲ ਨਾਲ 150 ਹੋਰ ਲੋਕਾਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਗਿਆ। CNG plant ਲੱਗਿਆ ਹੋਇਆ ਸੀ, ਜਿਸ ਦੇ ਖਿਲਾਫ ਹਾਈਵੇ ਜਾਮ ਕਰਕੇ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। 150 ਦੇ ਕਰੀਬ ਲੋਕਾਂ ਨੇ ਜਲੰਧਰ ਜੰਮੂ ਹਾਈਵੇ ਤੇ ਜਾਮ ਲਾ ਦਿੱਤਾ ਸੀ। ਆਵਾਜਾਈ 'ਚ ਪਰੇਸ਼ਾਨੀ ਆਉਣ ਕਾਰਨ ਇਹ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਇੰਜੀਨੀਅਰ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਗਿਆ। ਵੱਡੀ ਖਬਰ ਹੈ, congress ਦੇ ਮੌਜੂਦਾ ਵਿਧਾਇਕ ਨੇ Adampur ਤੋਂ ਸੁਖਵਿੰਦਰ ਕੋਟਲੀ, ਜਿਨ੍ਹਾਂ ਦੇ ਖਿਲਾਫ ਇਹ ਪਰਚਾ ਦਰਜ ਕੀਤਾ ਗਿਆ ਹੈ ਤੇ ਇਹ ਪਰਚਾ ਇਸ ਕਰਕੇ ਦਰਜ ਕੀਤਾ ਗਿਆ ਕਿ ਇਹਨਾਂ ਦੇ ਵੱਲੋਂ ਹਾਈਵੇ ਜਾਮ ਕੀਤਾ ਗਿਆ ਸੀ, ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਆਵਾਜਾਈ ਦੇ ਵਿੱਚ ਵਿਘਨ ਪਾਇਆ ਗਿਆ, ਜਿਸ ਤੋਂ ਬਾਅਦ 150 ਦੇ ਕਰੀਬ ਹੋਰ ਲੋਕਾਂ ਤੇ ਵੀ ਇਹ ਮਾਮਲਾ ਦਰਜ ਕੀਤਾ ਗਿਆ ਹੈ। ਆਵਾਜਾਈ 'ਚ ਵਿਘਨ ਪਾਉਣ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ ਤੇ ਇੰਜੀਨੀਅਰ ਦੀ ਸ਼ਿਕਾਇਤ ਤੇ ਮਾਮਲਾ ਦਰਜ ਹੋਇਆ ਹੈ। ਜਲੰਧਰ ਤੋਂ ਸਹਿਜ ਜੁਨੇਜਾ ਮੇਰੇ ਸਹਿਯੋਗੀ ਜੁੜੇ ਹੋਏ ਨੇ ਹੋਰ ਅਪਡੇਟ ਦੇ ਨਾਲ। ਸਹਿਜ, ਕੀ ਅਪਡੇਟ ਹੈ, ਕੀ ਕਾਰਨ ਰਹੇ ਨੇ ਇਸ ਪਰਚੇ ਦੇ ਪਿੱਛੇ, ਕਿਸ ਨੇ ਸ਼ਿਕਾਇਤ ਕੀਤੀ, ਕੋਈ ਹੋਰ ਦੂਜੇ ਪਾਸੇ ਸੁਖਵਿੰਦਰ ਕੋਟਲੀ ਦਾ ਰਿਐਕਸ਼ਨ ਆ ਸਕਿਆ? ਜੀ
ਬਿਲਕੁਲ ਰਣਵੀਰ, ਗੱਲ ਕਰੀਏ ਤਾਂ ਜਦੋਂ ਕੀ ਹੈ CNG plant ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਵਿਧਾਇਕ ਕੋਟਲੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਹਾਲਾਂਕਿ ਪ੍ਰਦਰਸ਼ਨ ਕਰਨ ਤੋਂ 2 ਦਿਨ ਪਹਿਲਾਂ ਵੀ ਉਹਨਾਂ ਵੱਲੋਂ DC ਤੇ SSP ਨਾਲ ਮਿਲ ਕੇ ਅਲਟੀਮੇਟਮ ਦਿੱਤਾ ਗਿਆ ਸੀਗਾ, ਇਸ ਕੰਮ ਨੂੰ ਰੁਕਵਾਇਆ ਜਾਵੇ, ਨਹੀਂ ਤਾਂ ਜਿਹੜਾ ਕਿ ਪ੍ਰਦਰਸ਼ਨ ਕੀਤਾ ਜਾਵੇਗਾ।
ਜੀ
ਤਾਂ ਉਸ ਤੋਂ ਬਾਅਦ ਪ੍ਰਦਰਸ਼ਨ ਵੀ ਕੀਤਾ ਗਿਆ। ਫਿਰ ਕੁਝ ਦੇਰ ਬਾਅਦ SDM ਉੱਥੇ ਪਹੁੰਚਦੇ ਨੇ। SDM ਨੇ ਤਰਕ ਦਿੱਤਾ ਕਿ ਇੱਕ ਦਿਨ ਪਹਿਲਾਂ ਜਿਹੜਾ ਕਿ ਪਹਿਲਗਾਮ ਅਟੈਕ ਹੁੰਦਾ ਤਾਂ ਉੱਥੋਂ ਦੀ ਡੈੱਡ ਬੋਡੀਜ਼ ਨਿਕਲ ਕੇ ਜਿਹੜੀ ਕੀ ਹੈ ਜਾਣੀਆਂ ਨੇ, ਤਾਂ ਇਨਸਾਨੀਅਤ ਦੇ ਨਾਤੇ ਰਸਤਾ ਖੋਲ੍ਹ ਦਿੱਤਾ ਜਾਵੇ। ਤਾਂ ਉਹਨਾਂ ਵੱਲੋਂ ਉਸੇ ਟਾਈਮ ਤੇ ਰਸਤਾ ਵੀ ਜਿਹੜਾ ਕਿ ਖੋਲ੍ਹ ਦਿੱਤਾ ਗਿਆ ਸੀਗਾ।
ਜੀ
ਹਾਲਾਂਕਿ ਲੇਕਿਨ ਇਸ ਤੋਂ ਬਾਅਦ ਅੱਜ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ, MLA ਉੱਤੇ ਮਾਮਲਾ ਦਰਜ ਕੀਤਾ ਗਿਆ ਅਤੇ ਉਹਨਾਂ ਦੇ ਸਾਥੀਆਂ ਉੱਤੇ ਵੀ ਜਿਹੜਾ ਕਿ 150 ਦੇ ਕਰੀਬ ਲੋਕ ਨੇ, ਉਹਨਾਂ ਉੱਤੇ ਵੀ ਜਿਹੜਾ ਕਿ ਹੁਣ ਮਾਮਲਾ ਦਰਜ ਕਰ ਲਿੱਤਾ ਗਿਆ। ਹਾਲਾਂਕਿ ਇਸ ਨੂੰ ਲੈ ਕੇ ਹੁਣ ਕੋਟਲੀ ਦਾ ਵੀ ਬਿਆਨ ਸਾਹਮਣੇ ਆਉਂਦਾ। ਕੋਟਲੀ ਦਾ ਕਹਿਣਾ ਹੈ ਕਿ ਮੈਂ ਲੋਕਾਂ ਦਾ ਜਿਹੜਾ ਕੀ ਹੈ ਆਵਾਜ਼ ਚੱਕਦਾ ਹੋਇਆ ਨਜ਼ਰ ਆ ਰਿਹਾ ਸੀਗਾ, ਜੇਕਰ ਲੋਕਾਂ ਦੀ ਆਵਾਜ਼ ਚੱਕਣਾ ਗੁਨਾਹ ਹੈ ਤਾਂ ਜ਼ਰੂਰ ਮੈਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਮੈਂ ਅਵੇਲੇਬਲ ਹਾਂ, ਮੈਨੂੰ ਜਿੱਥੇ ਮਰਜ਼ੀ ਕਹਿਣਗੇ ਮੈਂ ਉੱਥੇ ਆਪਣੇ ਆਪ ਨੂੰ ਸਰੈਂਡਰ ਕਰਨ ਨੂੰ ਤਿਆਰ ਹਾਂ, ਕਿਉਂਕਿ ਮੈਂ ਸਿਰਫ ਲੋਕਾਂ ਦੀ ਆਵਾਜ਼ ਚੱਕੀ ਹੈ ਕਿ ਇਹ ਜੇ ਗੁਨਾਹ ਹੈ।
ਜੀ
ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜਾ CNG plant ਹੈ ਉਹਨਾਂ ਦੇ ਲਈ ਹਾਨੀਕਾਰਕ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਨੁਕਸਾਨ ਦੇਵੇਗਾ, ਇਸ ਕਰਕੇ ਉਹ ਇਸ ਦਾ ਵਿਰੋਧ ਕਰ ਰਹੇ ਨੇ। ਜੀ ਰਣਵੀਰ।
ਬਿਲਕੁਲ ਸਹਿਜ, ਬਹੁਤ ਸ਼ੁਕਰੀਆ ਇਸ ਪੂਰੀ ਅਪਡੇਟ ਦੇ ਲਈ। Adampur ਤੋਂ ਕਾਂਗਰਸੀ ਵਿਧਾਇਕ ਦੇ ਖਿਲਾਫ ਇਹ ਪਰਚਾ ਦਰਜ ਹੋਇਆ। ਹਾਲਾਂਕਿ MLA Sukhwinder Kotli ਨੇ, ਮੌਜੂਦਾ ਵਿਧਾਇਕ ਨੇ, ਉਹਨਾਂ ਦਾ ਤਰਕ ਹੈ ਕਿ ਉਹ ਲੋਕਾਂ ਦੀ ਲੜਾਈ ਲੜ ਰਹੇ ਸੀ, ਪਰ ਦੂਜੇ ਪਾਸੇ ਆਮ ਲੋਕਾਂ ਨੂੰ ਇਸ ਦੇ ਨਾਲ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਅਜਿਹੇ ਪ੍ਰਦਰਸ਼ਨ ਹੁੰਦੇ ਨੇ ਸੜਕਾਂ ਤੇ, ਜਿਸ ਕਾਰਨ ਆਵਾਜਾਈ ਠੱਪ ਹੁੰਦੀ ਹੈ ਤੇ ਬਹੁਤ ਸਾਰੇ ਲੋਕ ਇੱਧਰ ਉੱਧਰ ਜਾਣ ਵਾਲੇ ਪਰੇਸ਼ਾਨ ਹੁੰਦੇ ਨੇ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ।
ਕਿ ਸਰਕਾਰ ਜਿੰਨਾ ਮਰਜ਼ੀ ਲੋਕਾਂ ਨੂੰ ਡਰਾਉਣ ਦੇ ਲਈ, ਜ਼ਿਲ੍ਹਾ ਜਲੰਧਰ ਦਾ ਐਸਐਸਪੀ ਔਰ ਜ਼ਿਲ੍ਹਾ ਜਲੰਧਰ ਦਾ ਡਿਪਟੀ ਕਮਿਸ਼ਨਰ ਅਤੇ ਐਸਪੀਡੀ ਲੱਗੇ ਨਵੇਂ-ਨਵੇਂ ਨੇ ਸਰਬਜੀਤ ਰਾਏ, ਜਿੰਨਾ ਮਰਜ਼ੀ ਜ਼ੋਰ ਲਗਾ ਲਵੇ, ਪਰਚਾ ਦੇ ਕੇ ਲੋਕਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ। ਮੈਂ ਆਪ ਸਭ ਦੇ ਨੂੰ ਤੁਹਾਡੇ ਮਾਧਿਅਮ 'ਚ ਕਹਿਣਾ ਚਾਹਨਾ ਕਿ ਸਰਕਾਰ ਜਦੋਂ ਮਰਜ਼ੀ ਚਾਹੇ ਮੈਨੂੰ ਗ੍ਰਿਫਤਾਰ ਕਰ ਸਕਦੀ ਹੈ ਜਾਂ ਮੈਨੂੰ ਦੱਸਣ, ਮੈਂ ਉਸ ਵਕਤ ਪੇਸ਼ ਹੋਵਾਂਗਾ, ਪਰ ਇਸ ਲੜਾਈ ਦੇ ਲਈ ਕਦੀ ਹਰਗਿਜ਼ ਵੀ ਪਿੱਛੇ ਨਹੀਂ ਹਟਾਂਗਾ, ਭਾਵੇਂ ਮੈਨੂੰ ਕੋਈ ਵੀ ਕੁਰਬਾਨੀ ਕਿਉਂ ਨਾ ਕਰਨੀ ਪਵੇ। ਲੜਦਿਆਂ ਲੜਦਿਆਂ ਜੇ ਮੈਨੂੰ ਕਦੇ ਜਾਨ ਵੀ ਗਵਾਉਣੀ ਪਏ ਤਾਂ ਮੈਂ ਆਦਮਪੁਰ ਹਲਕੇ ਦੇ ਭੋਗਪੁਰ ਸ਼ਹਿਰ ਦੇ ਲੋਕਾਂ ਲਈ ਹਰ ਕੀਮਤ ਤੇ ਇਸ ਪਲਾਂਟ ਨੂੰ ਬੰਦ ਕਰਵਾ ਕੇ ਰਹਾਂਗਾ।